Every morning is a new beginning. Today is a fresh start with endless possibilities. Good morning to all, respected dignitaries, honorable guests, distinguished colleagues. Today, I am here with an immense pleasure to welcome Honorable Mister Himanshu Arora, Civil Judge, Senior Division and Secretary of District Legal Service Authority, Shri Muktsar Sahib. Along with him, we have Advocate Mister Anil Ravi Kumar ji and P L V Parampal Singh ji. We welcome you, sir. Presence underscore the importance of access to justice and tireless efforts of our legal fraternity. As a secretary of D L S A, you truly stick to the logo of D L S A, that is, access to justice for all. D L S A ensure justice to particularly marginalized and
ਸਭ ਤੋਂ ਪਹਿਲਾਂ ਤਾਂ ਇਹ ਦੱਸੋ, are you comfortable in English ਕਿ ਪੰਜਾਬੀ? ਮੈਨੂੰ ਇੱਕ ਮਿੰਟ ਦੀ ਟੈਨਸ਼ਨ ਹੋ ਗਈ ਸੀ ਕਿ ਮੈਮ ਨੇ ਸਟੈਂਡਰਡ ਥੋੜਾ ਜ਼ਿਆਦਾ ਹਾਈ ਕਰਤਾ, ਮੈਨੂੰ ਸ਼ਾਇਦ ਇੰਗਲਿਸ਼ 'ਚ ਕੀ ਕਹਿੰਦੇ ਕਨਵਰਸ ਕਰਨਾ ਪੈਣਾ। ਉਹ ਵੀ ਕੋਈ ਪ੍ਰੋਬਲਮ ਨਹੀਂ ਸੀ, ਬਟ ਸਿੰਸ ਮੇਰਾ ਇੱਥੇ ਪਰਪਸ ਆਉਣ ਦਾ ਇਹ ਹੈ ਕਿ ਤੁਹਾਨੂੰ ਲੀਗਲ ਸਰਵਿਸਿਜ਼ ਵਾਲੇ ਬਾਰੇ ਅਵੇਅਰਨੈਸ ਹੋਵੇ, ਤੇ it is always better to communicate in a language ਜਿਹਦੇ 'ਚ ਤੁਸੀਂ ਅੱਛੀ ਤਰ੍ਹਾਂ ਰਿਸੀਵ ਕਰ ਸਕੋ ਉਸ ਗੱਲ ਨੂੰ। ਤੇ ਉਹਦੇ ਤੋਂ ਸ਼ੁਰੂ ਕਰਦੇ ਹੋਏ, ਲੀਗਲ ਸਰਵਿਸਿਜ਼ ਦਾ ਬੇਸਿਕ ਪਰਪਸ ਸਾਡੀ ਕਨਸਟੀਟਿਊਸ਼ਨ ਦੇ ਅੰਡਰ ਆਰਟੀਕਲ ਉਨੱਤੀ ਏ, ਜੋ ਕਿ ਡਿਫਾਈਨ ਕਰਦਾ ਇੱਕ ਸਟੇਟ ਦੀ ਡਿਊਟੀ ਲੀਗਲ ਸਰਵਿਸਿਜ਼ ਪ੍ਰੋਵਾਈਡ ਕਰਨਾ ਸਾਰੀ ਕੰਟਰੀ ਦੇ ਸਿਟੀਜ਼ਨਸ ਨੂੰ, ਉਹਦੇ ਤਹਿਤ Legal Services Authorities Act Parliament ਨੇ ਪਾਸ ਕੀਤਾ। ਉਹਦੇ ਵਿੱਚ ਡਿਫਾਈਨਡ ਜਿੰਨੀਆਂ ਵੀ ਕੈਟਾਗਰੀਜ਼ ਹੈ, ਉਹਦੇ 'ਚ ਉਹ ਸਾਰੇ ਕੈਟਾਗਰੀਜ਼ ਦੇ ਵਿੱਚ ਫਾਲ ਕਰਦੇ ਸਿਟੀਜ਼ਨਸ ਨੂੰ ਲੀਗਲ ਸਰਵਿਸਿਜ਼ ਫ੍ਰੀ ਮਿਲ ਸਕਦੀ ਹੈ, ਜੇ ਉਹ ਉਸ ਦੀ ਸਹੂਲਤ ਅਵੇਲ ਕਰਨਾ ਚਾਹੁੰਦੇ ਹਨ। ਤਾਂ ਕਈ ਵਾਰ ਇਹ ਹੁੰਦਾ ਹੈ ਕਿ ਕਿਸੇ ਦਾ ਹੱਕ ਜਿਹੜਾ ਹੈ, ਉਹ ਦੂਸਰਾ ਇਨਸਾਨ ਜਾਂ ਕਈ ਕੇਸਾਂ 'ਚ ਸਟੇਟ ਹੀ ਹੱਕ ਮਾਰਦੀ ਹੈ। ਉਸ ਕੇ ਉਹਨਾਂ ਕੇਸਾਂ ਦੇ ਵਿੱਚ ਕਈ ਵਾਰ ਉਸ ਇਨਸਾਨ ਨੂੰ ਲੱਗਦਾ ਹੈ ਕਿ ਇੱਕ ਮੇਰਾ ਹੱਕ ਮਾਰਿਆ ਗਿਆ, ਹੁਣ ਇਹਦੇ ਲਈ ਜੇ ਮੈਂ ਲੜਨਾ ਜਾਂ ਸੰਘਰਸ਼ ਕਰਨਾ ਹੈ ਤੇ ਮੇਰੇ ਲਈ ਇੱਕ ਹੋਰ ਅੱਗੇ ਜਦੋਜਹਿਦ ਖੜੀ ਹੋ ਗਈ ਹੈ ਕਿ ਕਿਸ ਤਰ੍ਹਾਂ ਆਪਣੇ ਉਸ ਹੱਕ ਦੀ ਮੈਂ ਲੜਾਈ ਲੜਨੀ ਹੈ।
ਕਈਆਂ ਕੋਲ ਪੈਸੇ ਨਹੀਂ ਹੋ ਸਕਦੇ, ਕਈਆਂ ਨੂੰ ਆਪਣੇ ਹੱਕਾਂ ਬਾਰੇ ਜਾਣਕਾਰੀ ਨਹੀਂ ਹੋ ਸਕਦੀ ਜਾਂ ਉਹਨਾਂ ਨੂੰ ਸਿਕਿਉਰ ਕਰਨ ਦੇ ਤਰੀਕੇ ਬਾਰੇ ਜਾਣਕਾਰੀ ਨਹੀਂ ਹੋ ਸਕਦੀ। ਸੋ ਇਹਨਾਂ ਤਿੰਨਾਂ ਤੇ ਇਸ ਦੇ ਵਿੱਚ ਹੋਰ ਜੇ ਕੋਈ ਲਿਮਿਟੇਸ਼ਨ ਵੀ ਫੇਸ ਕਰ ਰਿਹਾ ਤੇ ਉਹਨਾਂ ਕੇਸਿਸ ਨੂੰ ਰਿਜ਼ੋਲਵ ਕਰਨ ਲਈ ਨੈਸ਼ਨਲ ਲੈਵਲ ਤੇ, ਸਟੇਟ ਲੈਵਲ ਤੇ ਅਤੇ ਡਿਸਟ੍ਰਿਕਟ ਲੈਵਲ ਤੇ ਲੀਗਲ ਸਰਵਿਸਿਜ਼ ਅਥਾਰਟੀਜ਼ ਦਾ ਗਠਨ ਕੀਤਾ ਗਿਆ ਤਾਂ ਜੋ ਇਸ ਤਰੀਕੇ ਦੇ ਸਰਵਿਸਿਜ਼ ਉਹਨਾਂ ਲੋਕਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਸਕਣ। ਹੁਣ ਤੁਹਾਡੇ ਦਿਮਾਗ ਵਿੱਚ ਸਭ ਤੋਂ ਪਹਿਲੀ ਚੀਜ਼ ਇਹ ਆ ਰਹੀ ਹੋਏਗੀ ਵੀ ਅਸੀਂ ਸਾਨੂੰ ਪਹਿਲਾਂ ਤਾਂ ਅਸੀਂ ਬੋਰਡਸ ਕਲੀਅਰ ਕਰਨੇ ਆ, ਲੀਗਲ ਸਰਵਿਸਿਜ਼ ਨਾਲ ਸਾਡਾ ਕੀ ਲੈਣਾ ਦੇਣਾ। ਹੋ ਸਕਦਾ ਤੁਹਾਡਾ ਅੱਜ ਨਾ ਲੈਣਾ ਦੇਣਾ ਹੋਵੇ, ਪਰ ਤੁਸੀਂ ਇੱਕ ਇਸ ਟਾਈਮ ਦੇ ਵਿੱਚ ਐਗਜ਼ਿਸਟ ਕਰ ਰਹੇ ਹੋ ਜਿੱਥੇ ਤੁਹਾਡਾ ਟੈਕਨੋਲੋਜੀ ਦਾ ਐਕਸੈਸ ਆਪਣੇ ਪੇਰੈਂਟਸ, ਆਪਣੇ ਤੋਂ ਵੱਡੀ ਜਨਰੇਸ਼ਨ ਨਾਲ ਬਹੁਤ ਜ਼ਿਆਦਾ ਸਤਰ ਤੇ ਹੈ। ਤੁਸੀਂ ਜੇ ਇੱਕ ਚੀਜ਼ ਸਰਚ ਕਰਨੀ ਹੈ ਇੰਟਰਨੈਟ ਤੇ, ਤੇ ਇੰਨਾ I think ਮੇਰੇ ਨਾਲ ਸਾਰੇ ਐਗਰੀ ਕਰਨਗੇ ਕਿ ਆਪਣੀ ਫੈਮਿਲੀ ਦੇ ਵਿੱਚ ਤੁਸੀਂ ਕਰਕੇ ਦਿੰਦੇ ਹੋ ਆਪਣੇ ਪੇਰੈਂਟਸ ਨੂੰ, ਜਾਂ ਆਪਣੇ ਜੇ ਜੁਆਇੰਟ ਫੈਮਿਲੀ 'ਚ ਰਹਿੰਦਾ ਕੋਈ ਤੇ ਉਹ ਆਪਣੇ ਗ੍ਰੈਂਡ ਪੇਰੈਂਟਸ ਨੂੰ। ਸੋ ਅਸੀਂ ਉਸ ਗੱਲ ਦਾ ਬੈਨੀਫਿਟ ਇਸ ਤਰੀਕੇ ਨਾਲ ਲੈ ਸਕਦੇ ਹਾਂ ਕਿ ਲੀਗਲ ਸਰਵਿਸਿਜ਼ ਬਾਰੇ ਜਿਹੜੀ ਤੁਹਾਡੀ ਅਵੇਅਰਨੈਸ ਹੈ, ਉਹ ਤੁਸੀਂ ਆਪਣੇ ਪੇਰੈਂਟਸ ਨਾਲ ਸਾਂਝੀ ਕਰੋ। ਹੋ ਸਕਦਾ ਹੈ ਕਈਆਂ ਦੇ ਪਰਿਵਾਰਾਂ ਦੇ ਵਿੱਚ ਕੋਈ ਲੀਗਲ ਸੰਘਰਸ਼ ਚੱਲ ਰਿਹਾ ਹੋਵੇ, ਕੋਈ ਸੋਚ ਰਿਹਾ ਹੋਵੇ ਕਿ ਮੇਰਾ ਹੱਕ ਇਸ ਤਰ੍ਹਾਂ ਸਿਕਿਉਰ ਹੋ ਸਕਦਾ, ਮੈਂ ਇਹਦੇ ਲਈ ਲੜਾਈ ਲੜਨੀ ਹੈ। ਸੋ ਉਹਨਾਂ ਕੇਸਿਸ ਦੇ ਵਿੱਚ ਉਹਨਾਂ ਪਰਿਵਾਰਾਂ ਲਈ ਤੁਸੀਂ ਇੱਕ ਉਮੀਦ ਬਣ ਸਕਦੇ ਹੋ, ਸਿਰਫ ਉਹਨਾਂ ਨੂੰ ਇੰਨਾ ਦੱਸ ਕੇ ਕਿ ਲੀਗਲ ਸਰਵਿਸਿਜ਼ ਵਰਗੀ ਇੱਕ ਸਹੂਲਤ ਤੁਹਾਡੇ ਆਪਣੇ ਜ਼ਿਲ੍ਹੇ ਦੇ ਵਿੱਚ ਅਵੇਲੇਬਲ ਹੈ, ਤੁਹਾਡੀ ਆਪਣੀ ਸਬ ਡਿਵੀਜ਼ਨਸ ਦੇ ਵਿੱਚ ਅਵੇਲੇਬਲ ਹੈ, ਤਾਂ ਕਿ ਤੁਸੀਂ ਆਪਣੇ ਹੱਕਾਂ ਲਈ ਇੱਕ ਬਿਹਤਰ ਤਰੀਕੇ ਨਾਲ ਲੜ ਸਕੋ। ਲੀਗਲ ਸਰਵਿਸਿਜ਼ ਵਿੱਚ ਤੁਹਾਨੂੰ ਇੱਕ ਫ੍ਰੀ ਆਫ ਕਾਸਟ ਲਾਇਰਸ ਦਿੱਤੇ ਜਾਣਗੇ ਜੋ ਕਿ ਤੁਹਾਡਾ ਪੂਰਾ ਕੇਸ ਸਟੱਡੀ ਕਰਨਗੇ ਤੇ ਉਸ ਤੋਂ ਬਾਅਦ ਜੋ ਵੀ ਬਣਦੀ ਕਾਨੂੰਨੀ ਪੈਰਵਾਈ ਹੋਏਗੀ, ਉਹ ਕਰਨਗੇ। ਸੋ ਤੁਹਾਡੇ ਨਾਲ ਮੈਂ ਆਪਣੇ ਵਿਚਾਰ ਇਸ ਕਰਕੇ ਸਾਂਝੇ ਕਰ ਰਿਹਾ ਤਾਂ ਕਿ ਅਵੇਅਰਨੈਸ ਜਿਹੜੀ ਕਈ ਜਨਰੇਸ਼ਨਸ ਦੇ ਵਿੱਚ ਜਾਂ ਕਈ ਲੋਕਾਂ 'ਚ ਹੈ, ਉਹ ਜੇ ਨਹੀਂ ਹੈ ਤਾਂ ਤੁਸੀਂ ਸਪਰੈਡ ਕਰਨੀ ਹੈ। ਇੰਨਾ ਤਾਂ ਅਸੀਂ ਕਰ ਸਕਦੇ ਹਾਂ ਆਪਣੇ ਘਰਾਂ 'ਚ ਜਾ ਕੇ।
ਇਸ ਕਰਕੇ ਤੁਸੀਂ ਸਭ ਤੋਂ ਪਹਿਲਾਂ ਇਹ ਕਰਨਾ, ਤੁਹਾਡੇ ਤੁਹਾਡਾ ਕੋਈ ਜੇ ਡਾਇਰੈਕਟ ਕੋਈ ਰਿਲੇਸ਼ਨ ਨਹੀਂ ਵੀ ਹੈ ਲੀਗਲ ਏਡ ਨਾਲ, ਕੋਈ ਗੱਲ ਨਹੀਂ, ਆਪਣੇ ਪੇਰੈਂਟਸ ਨਾਲ, ਆਪਣੇ ਪਰਿਵਾਰ ਦੇ ਵੱਡਿਆਂ ਨਾਲ, ਆਪਣੇ ਆਂਢ ਗੁਆਂਢ ਦੇ ਵਿੱਚ ਜੇ ਕੋਈ ਤੁਹਾਨੂੰ ਲੱਗਦਾ ਹੈ ਕਿ ਲੀਗਲ ਏਡ ਦੀ ਕਿਸੇ ਨੂੰ ਸਹੂਲਤ ਚਾਹੀਦੀ ਹੈ, ਉਹ ਨਾਲ ਜ਼ਰੂਰ ਸਾਂਝੀ ਕਰੋ। ਦੂਸਰੀ ਗੱਲ ਜੋ ਕਿ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ, ਉਹ ਹੈ ਲੋਕ ਅਦਾਲਤ ਬਾਰੇ। ਵੰਸ ਅਗੇਨ, ਇਹਦਾ ਤੁਹਾਡੇ ਨਾਲ ਡਾਇਰੈਕਟ ਕੋਈ ਕੰਟੈਕਟ ਨਹੀਂ ਹੈ, ਬਟ ਅਵੇਅਰਨੈਸ ਸਪਰੈਡ ਕਰਨ ਲਈ ਥੋੜਾ ਸਮਝਣਾ। ਲੋਕ ਅਦਾਲਤ ਇੱਕ ਇਦਾਂ ਦਾ ਵੇ ਆਊਟ ਹੈ ਜਿਹਦੇ ਵਿੱਚ ਇੱਕ ਚਲਦੀ ਹੋਈ ਹੱਕਾਂ ਦੀ ਲੜਾਈ ਲਈ ਦੋ ਪਾਰਟੀਆਂ ਨੂੰ ਇਕੱਠਾ ਇੱਕ ਟੇਬਲ ਤੇ ਬਿਠਾ ਕੇ ਉਹਨਾਂ ਦੇ ਆਪਸੀ ਸਹਿਮਤੀ ਦੇ ਨਾਲ ਇੱਕ ਅਸੀਂ ਰਜ਼ਾਮੰਦੀ ਵਾਲਾ ਵੇ ਆਊਟ ਲੱਭਦੇ ਹਾਂ। ਉਸ ਦੇ ਨਾਲ ਹੁੰਦਾ ਇਹ ਹੈ ਕਿ ਜੋ ਪਾਰਟੀਆਂ ਲੜ ਲੜਦੀਆਂ ਹਨ ਜਾਂ ਲੜਨ ਦੀ ਸੋਚ ਰਹੀਆਂ ਹਨ, ਉਹਨਾਂ ਦਾ ਆਪਸੀ ਰਜ਼ਾਮੰਦੀ ਨਾਲ ਇੱਕ ਸਮਝੌਤਾ ਹੋ ਜਾਂਦਾ ਹੈ ਤਾਂ ਕਿ ਜਿਹੜੀ ਉਹ ਲੜਾਈ ਹੈ ਉਹ ਅੱਗੇ ਨਾ ਜਾਵੇ। ਇਹ ਵੀ ਲੀਗਲ ਸਰਵਿਸਿਜ਼ ਅਥਾਰਟੀਜ਼ ਐਕਟ ਦੇ ਅੰਡਰ ਅਤੇ District Legal Services Authorities Act ਦੇ ਅੰਡਰ ਹੀ ਆਂਦਾ ਹੈ। ਤੇ ਜੇ ਤੁਹਾਨੂੰ ਕੁਝ ਇਸ ਬਾਰੇ ਨੌਲੇਜ ਹੈ ਕਿ ਤੁਹਾਡੇ ਆਂਢ ਗੁਆਂਢ ਦੇ ਵਿੱਚ ਜਾਂ ਪਰਿਵਾਰ ਦੇ ਵਿੱਚ ਕੋਈ ਇਦਾਂ ਦੇ ਲੋਕ ਹਨ ਜਾਂ ਫੈਮਿਲੀ ਮੈਂਬਰ ਹਨ ਜਿਨ੍ਹਾਂ ਨੂੰ ਲੋਕ ਅਦਾਲਤ ਰਾਹੀਂ ਬੈਨੀਫਿਟ ਹੋ ਸਕਦਾ ਹੈ, ਤੇ ਉਹਨਾਂ ਨਾਲ ਵੀ ਜ਼ਰੂਰ ਸਾਂਝਾ ਕਰਨਾ ਤੇ ਆਪਣੀ ਅਵੇਅਰਨੈਸ ਜ਼ਰੂਰ ਕਰਵਾਉਣਾ। ਅੱਜ ਤੁਹਾਡੇ ਨਾਲ ਬਸ ਇੰਨੀ ਗੱਲ ਕਰਨੀ ਹੈ, ਤੁਸੀਂ ਸਿਰਫ ਇੰਨਾ ਹੀ ਕੰਮ ਕਰਨਾ, ਹੋਰ ਕੁਝ ਨਹੀਂ ਕਰਨਾ। ਠੀਕ ਹੈ? Thank you so much.
Sir, ਜੋ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਵੱਲੋਂ ਜਿਹੜਾ ਅੱਜ ਸਕੂਲ ਦੇ ਵਿੱਚ ਪ੍ਰੋਗਰਾਮ ਦਾ ਆਯੋਜਨ ਕੀਤਾ ਸੀ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੋ, ਕੀ ਕਹਿਣਾ ਚਾਹੋਗੇ ਤੇ ਕੀ ਇਸ ਦਾ ਮਕਸਦ ਸੀ?
ਮਕਸਦ ਇਹ ਸੈਮੀਨਾਰ ਆਰਗੇਨਾਈਜ਼ ਕਰਾਉਣ ਦਾ ਬੇਸਿਕਲੀ ਇਹ ਸੀ ਕਿ ਜੋ ਸਾਡੇ ਸਮਾਜ ਦੇ ਸਭ ਤੋਂ ਜ਼ਿਆਦਾ ਟੈਕਨੋਲੋਜੀ ਦੇ ਵਿੱਚ ਐਡਵਾਂਸਡ ਤਬਕਾ ਹੈ, ਬੇਸਿਕਲੀ ਸਟੂਡੈਂਟਸ ਜੋ ਨੇ, ਉਹਨਾਂ ਨੂੰ ਲੀਗਲ ਸਰਵਿਸਿਜ਼ ਅਤੇ ਉਸ ਦੇ ਫਾਇਦਿਆਂ ਬਾਰੇ ਗਿਆਨ ਹੋਵੇ, ਤਾਂ ਜੋ ਉਹ ਆਪਣੇ ਪੇਰੈਂਟਸ, ਆਪਣੇ ਵਡੇਰਿਆਂ ਅਤੇ ਆਪਣੇ ਲੋਕੈਲਿਟੀ ਦੇ ਵਿੱਚ ਜਾ ਕੇ ਲੀਗਲ ਸਰਵਿਸਿਜ਼ ਦਾ ਪ੍ਰਚਾਰ ਕਰ ਸਕਣ, ਉਸ ਦੇ ਫਾਇਦਿਆਂ ਬਾਰੇ ਲੋੜਵੰਦ ਵਿਅਕਤੀਆਂ ਨੂੰ ਅਵਗਤ ਕਰਾ ਸਕਣ, ਤਾਂ ਕਿ ਜਿਸ ਨੂੰ ਵੀ ਲੀਗਲ ਸਰਵਿਸਿਜ਼ ਦੀ ਲੋੜ ਹੈ, ਉਹ ਨੌਲੇਜ ਦੀ ਘਾਟ ਕਰਕੇ ਆਪਣੇ ਹੱਕਾਂ ਦੀ ਲੜਾਈ ਨੂੰ ਗਿਵ ਅਪ ਨਾ ਕਰੇ।
ਜੇ ਸਰ ਗੱਲ ਕਰੀਏ, ਜਿਵੇਂ ਲੋਕ ਅਦਾਲਤ ਵੀ ਲਗਾਈ ਜਾਂਦੀ ਹੈ, ਉਸ ਦੇ ਵਿੱਚ ਜਿਹੜੇ ਆਪਸੀ ਸਹਿਮਤੀ ਦੇ ਨਾਲ ਜਿਹੜੇ ਫੈਸਲੇ ਨਿਪਟਾਰੇ ਜਾਂਦੇ ਆ, ਉਸ ਦਾ ਅਗਾਂਹ ਕਿਸੇ ਵੀ ਅਦਾਲਤ ਦੇ ਵਿੱਚ ਕੋਈ ਜਵਾਬ ਤਾਂ ਨਹੀਂ ਹੁੰਦਾ ਜਾਂ ਕੋਈ ਕੰਪਲੇਂਟਰ ਅਗਾਂਹ ਕੰਪਲੇਂਟ ਕਰ, ਇਸ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ।
ਨਹੀਂ, ਲੋਕ ਅਦਾਲਤ ਦੇ ਵਿੱਚ ਜੇ ਤੁਹਾਡਾ ਡਿਸਪਿਊਟ ਖਤਮ ਹੋਇਆ ਤੇ ਉਸ ਦੀ ਕੋਈ ਅਪੀਲ ਕਿਸੇ ਵੀ ਉੱਚੀ ਅਦਾਲਤ ਵਿੱਚ ਨਹੀਂ ਹੋ ਸਕਦੀ ਅਤੇ ਜੋ ਤੁਹਾਡਾ ਅਵਾਰਡ ਪਾਸ ਹੋਇਆ ਲੋਕ ਅਦਾਲਤ 'ਚ, ਉਹ like a decree of civil court executable ਵੀ ਹੈ।
ਸਰ, ਜੇ ਗੱਲ ਕਰੀਏ, ਜੇ ਇਸ ਦੇ ਸੰਬੰਧੀ ਵੀ ਕਿਸੇ ਵੀ ਕਲਾਇੰਟ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਉਹ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਕਿੱਥੇ ਸੰਪਰਕ ਕਰੇ?
ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਦੇ ਦਫ਼ਤਰ, ਉੱਥੇ ਸੰਪਰਕ ਕਰ ਸਕਦਾ ਕੋਈ ਲੋੜਵੰਦ, ਜਾਂ ਸਾਡਾ ਇੱਕ ਨੈਸ਼ਨਲ ਟੋਲ ਫ੍ਰੀ ਨੰਬਰ ਹੈ ਪੰਦਰਾਂ ਇੱਕ ਸੌ, ਉਹਦੇ ਤੇ ਉਹ ਕੰਟੈਕਟ ਕਰਕੇ ਆਪਣੀ ਦੁੱਖ ਤਕਲੀਫ ਦੱਸ ਕੇ ਉਹਦਾ ਐਜ਼ ਪਰ ਲਾਅ ਜੋ ਵੀ ਨਿਵਾਰਨ ਹੋ ਸਕਦਾ, ਉਹ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਉਹ ਕਰਨ ਦਾ ਉਪਰਾਲਾ ਕਰੇਗੀ।
ਹਾਂਜੀ ਮੈਮ, ਜੋ ਅੱਜ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਤੁਹਾਡੇ ਸਕੂਲ ਦੇ ਵਿੱਚ ਇੱਕ ਸਮਾਗਮ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
सर, आज आज हमारे स्कूल में सिविल जज हिमांशु अरोड़ा जी ने विज़िट किया और बच्चों को डी एल एस ए की तरफ से जो स्कीम्स चल रही हैं, उनके बारे में उन्हें अवेयर कराया, ताकि वो अपने पेरेंट्स को, अपने ग्रैंड पेरेंट्स को, अपने नेबर्स में उन स्कीम्स के बारे में बता सकें और उन लोगों को भी जागरूक कर सकें। और मैं इसके लिए उनका बहुत बहुत धन्यवाद करती हूँ। और इस तरह के जो सेमिनार्स हैं, वो स्कूल्स में लगते रहने चाहिए, ताकि बच्चे नई स्कीम्स के साथ अवेयर हो सकें और अपने आप को अपडेट रख सकें। Thank you.